ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਪਾਠ ਨੰਬਰ 6, ਮਾਰਕਸਵਾਦ, ਜਮਾਤ 12ਵੀਂ, ਵਿਸ਼ਾ ਰਾਜਨੀਤਿਕ ਵਿਗਿਆਨ, ਜਾਣ ਪਛਾਣ। ਮਾਰਕਸਵਾਦ ਕੀ ਹੈ? ਕਾਰਲ ਮਾਰਕਸ ਦਾ ਸੰਖੇਪ ਵਿੱਚ ਜੀਵਨ ਚਿੱਤਰ, ਪਰਿਭਾਸ਼ਾ, ਕਾਰਲ ਮਾਰਕਸ ਦੀਆਂ ਪ੍ਰਸਿੱਧ ਕਿਤਾਬਾਂ, ਮਾਰਕਸਵਾਦ ਦੇ ਬੁਨਿਆਦੀ ਸਿਧਾਂਤ, ਮਾਰਕਸਵਾਦ ਦੀ ਆਲੋਚਨਾ, ਮਾਰਕਸਵਾਦ ਦੀ ਮਹੱਤਤਾ, ਇਤਿਹਾਸਕ ਪਦਾਰਥਵਾਦ, ਸਮਾਜਿਕ ਵਿਕਾਸ ਦੇ ਵੱਖ-ਵੱਖ ਪੜਾਅ। ਮਾਰਕਸਵਾਦ ਕੀ ਹੈ? ਮਾਰਕਸਵਾਦ ਇੱਕ ਸਮਾਜਿਕ, ਰਾਜਨੀਤਿਕ, ਆਰਥਿਕ ਫਲਸਫਾ ਹੈ, ਜਿਸ ਦਾ ਨਾਮ ਕਾਰਲ ਮਾਰਕਸ ਹੈ, ਜੋ ਕਿ ਕਿਰਤ, ਉਤਪਾਦ, ਉਤਪਾਦਕਤਾ ਅਤੇ ਆਰਥਿਕ ਵਿਕਾਸ ਉੱਤੇ ਪੂੰਜੀਵਾਦ ਦੇ ਪ੍ਰਭਾਵ ਦੀ ਪੜਤਾਲ ਕਰਦਾ ਹੈ ਅਤੇ ਕਮਿਊਨਿਜ਼ਮ ਦੇ ਹੱਕ ਵਿੱਚ ਸਰਮਾਏਦਾਰੀ ਨੂੰ ਉਲਟਾਉਣ ਲਈ ਮਜ਼ਦੂਰ ਇਨਕਲਾਬ ਦੀ ਦਲੀਲ ਦਿੰਦਾ ਹੈ। ਮਾਰਕਸਵਾਦ ਦਾ ਵਿਚਾਰ ਹੈ ਕਿ ਸਮਾਜਿਕ ਜਮਾਤਾਂ, ਖਾਸ ਕਰਕੇ ਸਰਮਾਏਦਾਰਾਂ ਜਾਂ ਮਜ਼ਦੂਰਾਂ ਵਿਚਕਾਰ ਸੰਘਰਸ਼ ਪੂੰਜੀਵਾਦੀ ਆਰਥਿਕਤਾ ਵਿੱਚ ਆਰਥਿਕ ਸੰਬੰਧਾਂ ਨੂੰ ਪ੍ਰਭਾਵਿਤ ਕਰਦਾ ਹੈ ਅਤੇ ਲਾਜ਼ਮੀ ਤੌਰ 'ਤੇ ਇਨਕਲਾਬੀ ਕਮਿਊਨਿਜ਼ਮ ਵੱਲ ਲੈ ਜਾਂਦਾ ਹੈ। ਕਾਰਲ ਮਾਰਕਸ ਦੀ ਪਿਕਚਰ। ਕਾਰਲ ਮਾਰਕਸ ਦਾ ਸੰਖੇਪ ਵਿੱਚ ਜੀਵਨ ਚਿੱਤਰ। ਕਾਰਲ ਮਾਰਕਸ 5 ਮਈ 1818, 14 ਮਾਰਚ 1883, ਇੱਕ ਦਾਰਸ਼ਨਿਕ, ਲੇਖਕ, ਸਮਾਜਿਕ ਸਿਧਾਂਤਵਾਦੀ, ਇੱਕ ਅਰਥ ਸ਼ਾਸਤਰੀ ਸੀ। ਉਹ ਪੂੰਜੀਵਾਦ ਅਤੇ ਕਮਿਊਨਿਜ਼ਮ ਬਾਰੇ ਆਪਣੀ ਕਿਤਾਬਾਂ, ਆਪਣੇ ਸਿਧਾਂਤਾਂ ਲਈ ਮਸ਼ਹੂਰ ਹੈ। ਮਾਰਕਸ ਨੇ ਫਰੈਡਰਿਕ ਏਂਗਲਜ਼ ਦੇ ਨਾਲ ਮਿਲ ਕੇ 1848 ਵਿੱਚ ਕਮਿਊਨਿਸਟ ਮੈਨੀਫੈਸਟੋ ਪ੍ਰਕਾਸ਼ਿਤ ਕੀਤਾ। ਬਾਅਦ ਵਿੱਚ ਜ਼ਿੰਦਗੀ ਵਿੱਚ ਉਸਨੇ ਦਾਸ ਕੈਪੀਟਲ ਲਿਖਿਆ। ਪਹਿਲਾ ਖੰਡ 1867 ਈਸਵੀ ਵਿੱਚ ਬਰਲਿਨ ਵਿੱਚ ਪ੍ਰਕਾਸ਼ਿਤ ਕੀਤੀ ਗਈ ਸੀ। ਦੂਜੀ ਅਤੇ ਤੀਸਰੀ ਖੰਡ ਕ੍ਰਮਵਾਰ 1885, 1854 ਵਿੱਚ ਬਾਅਦ ਵਿੱਚ ਪ੍ਰਕਾਸ਼ਿਤ ਕੀਤੀ ਗਈ ਸੀ, ਜਿਸ ਵਿੱਚ ਮੂਲ ਦੇ ਕਿਰਤ ਸਿਧਾਂਤ ਦੀ ਚਰਚਾ ਕੀਤੀ ਗਈ ਸੀ। ਵਿਅੰਗਾਤਮਕ ਗੱਲ ਇਹ ਸੀ ਕਿ ਮਾਰਕਸ ਮਜ਼ਦੂਰ ਜਮਾਤ ਦੇ ਸ਼ੋਸ਼ਣ ਦਾ ਵਰਣਨ ਕਰਨ ਵਿੱਚ ਮਾਹਰ ਸੀ, ਜਦਕਿ ਇੱਕ ਮਹੱਤਵਪੂਰਨ ਸਮੇਂ ਦੇ ਲਈ ਨਿੱਜੀ ਤੌਰ 'ਤੇ ਨੌਕਰੀ ਨੂੰ ਬਣਾਈ ਰੱਖਣ ਵਿੱਚ ਅਸਫਲ ਰਿਹਾ ਸੀ। ਪਰਿਭਾਸ਼ਾ। ਕਾਰਲ ਮਾਰਕਸ ਪਹਿਲਾ ਸਮਾਜਵਾਦੀ ਲੇਖਕ ਹੈ ਜਿਸ ਦਾ ਕੰਮ ਵਿਗਿਆਨਕ ਦੱਸਿਆ ਜਾ ਸਕਦਾ ਹੈ। ਉਸਨੇ ਨਾ ਸਿਰਫ ਉਸ ਕਿਸਮ ਦੇ ਸਮਾਜ ਦੀ ਨਿਸ਼ਾਨਦੇਹੀ ਕੀਤੀ ਜਿਸ ਦੀ ਉਹ ਚਾਹੁੰਦਾ ਸੀ, ਪਰ ਉਹਨਾਂ ਪੜਾਵਾਂ ਦੇ ਵਿਸਥਾਰ ਵਿੱਚ ਬੋਲਿਆ ਜਿਸ ਦੁਆਰਾ ਇਸ ਨੂੰ ਵਿਕਾਸ ਹੋਣਾ ਚਾਹੀਦਾ ਹੈ। ਪ੍ਰੋਫੈਸਰ C.D.C.E.M. ਜੌਡ। ਪਰਿਭਾਸ਼ਾ ਰਹੀ। ਮਹੱਤਵਪੂਰਨ ਕਿਤਾਬਾਂ।
ਪਾਵਰਟੀ ਫਿਲਾਸਫੀ ਦੀ ਗਰੀਬੀ, ਠੀਕ ਹੈ, ਇਹ ਕਿਤਾਬ ਦਾ ਨਾਮ ਪੰਜਾਬੀ 'ਚ 1847 ਛਪੀ। ਕਮਿਊਨਿਸਟ ਮੈਨੀਫੈਸਟੋ 1848 ਵਿੱਚ ਛਪੀ। ਰਾਜਨੀਤਿਕ ਆਰਥਿਕਤਾ ਦੀ ਆਲੋਚਨਾ 1859 ਛਪੀ। ਅੰਤਰਰਾਸ਼ਟਰੀ ਮਜ਼ਦੂਰਾਂ ਦਾ ਉਦਘਾਟਨੀ ਸੰਬੋਧਨ ਐਸੋਸੀਏਸ਼ਨ 1964 ਵਿੱਚ ਛਪੀ ਇਹ ਆਹ ਕਿਤਾਬ ਰਹੀ। ਮੁੱਲ, ਕੀਮਤ ਅਤੇ ਲਾਭ 1865 ਵਿੱਚ, ਦਾਸ ਕੈਪੀਟਲ 1867 ਵਿੱਚ, ਫਰਾਂਸ ਵਿੱਚ ਘਰੇਲੂ ਯੁੱਧ 1970-71। ਮਾਰਕਸਵਾਦ ਦੇ ਬੁਨਿਆਦੀ ਸਿਧਾਂਤ: ਧਰਮ ਵਿੱਚ ਵਿਸ਼ਵਾਸ ਨਹੀਂ, ਦਵੰਦਵਾਦ, ਪਦਾਰਥਵਾਦ, ਜਮਾਤੀ ਸੰਘਰਸ਼ ਦਾ ਸਿਧਾਂਤ, ਵਾਧੂ ਮੁੱਲ ਦਾ ਸਿਧਾਂਤ, ਇਤਿਹਾਸ ਦੀ ਇਕਨੋਮਿਕ ਜਾਂ ਪਦਾਰਥਵਾਦੀ ਵਿਆਖਿਆ, ਪੂੰਜੀਵਾਦ ਦੀ ਸਵੈ ਤਬਾਹੀ। ਬੁਨਿਆਦੀ ਸਿਧਾਂਤ: ਸਮਾਜਿਕ ਇਨਕਲਾਬ, ਰਾਜ ਦੇ ਮੁਰਝਾ ਜਾਣਾ, ਧਰਮ ਵਿੱਚ ਵਿਸ਼ਵਾਸ ਨਹੀਂ, ਅੰਤਰਰਾਸ਼ਟਰੀਵਾਦ, ਇੱਕ ਪਾਰਟੀ ਸੰਗਠਨ, ਇਨਕਲਾਬੀ ਤਰੀਕਿਆਂ ਦੇ ਵਿੱਚ ਵਿਸ਼ਵਾਸ। ਮਾਰਕਸਵਾਦ ਦੀ ਆਲੋਚਨਾ: ਦਵੰਦਵਾਦ, ਵਿਭਿੰਨਤਾ ਦਾ ਸਿਧਾਂਤ ਬਿਲਕੁਲ ਸਹੀ ਨਹੀਂ, ਜਮਾਤੀ ਸੰਘਰਸ਼ ਦਾ ਸਿਧਾਂਤ ਗੈਰ ਸਿਧਾਂਤਕ ਹੈ, ਵਾਧੂ ਮੁੱਲ ਦਾ ਸਿਧਾਂਤ ਗਲਤ ਹੈ, ਪੂੰਜੀਵਾਦ ਦੇ ਸਵੈ ਵਿਨਾਸ਼ ਦਾ ਕਾਨੂੰਨ ਝੂਠਾ, ਰਾਜ ਇੱਕ ਬੁਰਾਈ ਨਹੀਂ, ਮਾਰਕਸ ਦੀ ਭਵਿੱਖਬਾਣੀ ਗਲਤ ਸਾਬਤ ਹੋਈ।
ਇੱਕ ਜਾਇਦਾਦ ਮਾੜੀ ਨਹੀਂ, ਕਿਸੇ ਵੀ ਰੂਪ ਵਿੱਚ ਤਾਨਾਸ਼ਾਹੀ ਮਾੜੀ ਹੈ। ਮਾਰਕਸਵਾਦ ਰਾਸ਼ਟਰਵਾਦ ਦੀਆਂ ਤਾਕਤਾਂ ਨੂੰ ਨਜ਼ਰਅੰਦਾਜ਼ ਕਰ ਸਕਦਾ ਹੈ। ਮਾਰਕਸਵਾਦ ਨਫ਼ਰਤ ਅਤੇ ਹਿੰਸਾ 'ਤੇ ਆਧਾਰਿਤ ਧਰਮ, ਮਾਰਕਸਵਾਦ ਧਰਮ ਅਤੇ ਨਜਾਇਜ਼ ਹਮਲਾ ਕਰਦਾ ਹੈ। ਮਹੱਤਤਾ। ਸਮਾਜਿਕ ਅਤੇ ਰਾਜਨੀਤਿਕ ਇਤਿਹਾਸ ਉੱਤੇ ਮਾਰਕਸ ਦੀਆਂ ਸਭ ਤੋਂ ਮਹੱਤਵਪੂਰਨ ਰਚਨਾਵਾਂ ਵਿੱਚੋਂ ਲੂਈਸ ਨਪੋਲੀਅਨ ਦਾ 18ਵਾਂ ਬਰੋਮਾਈਡ, ਕਮਿਊਨਿਸਟ ਮੈਨੀਫੈਸਟੋ, ਜਰਮਨ ਵਿਚਾਰਧਾਰਾ ਅਤੇ ਦਾਸ ਕੈਪੀਟਲ ਦੇ ਉਹ ਅਧਿਆਇ ਹਨ ਜੋ ਕਿ ਪੂਰਵ ਉਦਯੋਗਿਕ ਅੰਗਰੇਜ਼ੀ ਸਮਾਜ ਦੇ ਸਰਮਾਏਦਾਰਾਂ ਅਤੇ ਪ੍ਰੋਲੇਤਾਰੀ ਲੋਕਾਂ ਦੇ ਇਤਿਹਾਸਕ ਵਿਵਹਾਰ ਨਾਲ ਨਜਿੱਠਦੇ ਹਨ। ਇਤਿਹਾਸਕ ਪਦਾਰਥਵਾਦ। ਇਤਿਹਾਸਕ ਪਦਾਰਥਵਾਦ, ਜਿਸ ਨੂੰ ਇਤਿਹਾਸ ਦੀ ਪਦਾਰਥਵਾਦੀ ਧਾਰਨਾ ਵੀ ਕਿਹਾ ਜਾਂਦਾ ਹੈ, ਕੁਝ ਕਮਿਊਨਿਸਟਾਂ ਅਤੇ ਮਾਰਕਸਵਾਦੀ ਇਤਿਹਾਸਕਾਰਾਂ ਦੁਆਰਾ ਵਰਤੀ ਗਈ ਇੱਕ ਵਿਧੀ ਹੈ ਜੋ ਮਨੁੱਖੀ ਸਮਾਜਾਂ ਅਤੇ ਇਤਿਹਾਸ ਦੁਆਰਾ ਉਹਨਾਂ ਦੇ ਵਿਕਾਸ ਉੱਤੇ ਕੇਂਦਰਿਤ ਕਰਦੀ ਹੈ, ਦਲੀਲ ਦਿੰਦੀ ਹੈ ਅਤੇ ਕਿ ਇਤਿਹਾਸ ਆਦਰਸ਼ਾਂ ਦੀ ਬਜਾਏ ਪਦਾਰਥਕ ਸਥਿਤੀਆਂ ਦਾ ਨਤੀਜਾ ਹੈ। ਸਮਾਜ ਦੇ ਸਮਾਜਿਕ ਵਿਕਾਸ ਦੇ ਵੱਖ-ਵੱਖ ਪੜਾਅ: ਪੁਰਾਣੀ ਅਵਸਥਾ, ਜੰਗੀਰੀ ਅਵਸਥਾ, ਪੂੰਜੀਵਾਦੀ ਪੜਾਅ, ਮਜ਼ਦੂਰਾਂ ਦੀ ਤਾਨਾਸ਼ਾਹੀ, ਕਮਿਊਨਿਸਟ ਸਮਾਜ ਦੀ ਸਥਾਪਨਾ, ਸਮਾਜਿਕ ਇਨਕਲਾਬ। ਮਾਰਕਸਵਾਦ ਦਾ ਪਤਨ। ਮਾਰਕਸਵਾਦ ਦਾ ਜਿਹੜਾ ਪਤਨ ਉਹ ਕਦੋਂ ਹੋਇਆ ਹੈਗਾ, ਆਹ ਦੇਖ ਸਕਦੇ ਰਹੇ ਆਪਾਂ ਇਸ ਤਰ੍ਹਾਂ 1999 ਚ ਚੱਲਦਾ ਹੈਗਾ ਗ੍ਰਾਫ, ਹੇਠੋਂ ਡਿੱਗਦਾ ਹੁੰਦਾ ਹੈਗਾ।
ਅੱਗੇ ਪ੍ਰਸ਼ਨਾਂ ਦੇ ਉੱਤਰ। ਕਾਰਲ ਮਾਰਕਸ ਕੌਣ ਸੀ? ਕਾਰਲ ਮਾਰਕਸ ਦਾ ਜਨਮ ਕਦੋਂ ਹੋਇਆ ਸੀ? ਮਾਰਕਸਵਾਦ, ਕਾਰਲ ਮਾਰਕਸ ਦੀਆਂ ਦੋ ਮਹੱਤਵਪੂਰਨ ਕਿਤਾਬਾਂ ਦੇ ਨਾਮ ਲਿਖੋ। ਮਾਰਕਸਵਾਦ ਦਾ ਬਾਨੀ ਕੌਣ ਸੀ? ਵਾਧੂ ਮੁੱਲ ਸਿਧਾਂਤ ਕੀ ਹੈ? ਤੇ ਆਪਣੀ ਵੀਡੀਓ ਨੂੰ ਧਿਆਨ ਨਾਲ ਸੁਣ ਲਿਓ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਧੰਨਵਾਦ।